ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੋਇਆ ਅੱਜ ਜਿਸ ਖਿਡਾਰੀ ਦੀਆਂ ਪੰਜ ਰੇਡਾਂ ਤੁਹਾਨੂੰ ਦਿਖਾਉਣ ਜਾ ਰਿਹਾ, ਉਸ ਖਿਡਾਰੀ ਦਾ ਨਾਮ ਹੈ bana dhaliwal Bet। ਦੋਸਤੋ, ਤੁਸੀਂ ਇੰਜੋਏ ਕਰੋ ਇਸ ਫੁਰਤੀਲੇ ਖਿਡਾਰੀ ਦੀਆਂ ਇਹ ਪੰਜ ਰੇਡਾਂ।
ਜੁੜਦਾ ਹੋਇਆ। ਚੱਲ ਵੀ ਬਲਵਾਨ ਸਿਆ, ਪਾ ਫਿਰ ਅਗਲੀ ਕਬੱਡੀ ਨੌਜਵਾਨ bana dhaliwal ਦਾ। ਅਗਲੀ ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਫਿਰ ਵਧਦਾ ਹੋਇਆ। ਵਾਹ, ਲਓ ਦੇਖਦੇ ਵੀ seeta surkhpuria ਕੋਸ਼ਿਸ਼ ਕਰਦਾ ਹੋਇਆ ਡੱਕ ਰੇਡ ਦੀ। ਲਓ ਨੇਰੀ ਸਿਆ ਹੁੰਦਾ ਹੋਇਆ ਕਮਾਲ, ਵੱਜਦੀ ਕੈਂਚੀ ਸ਼ਿਰੋਮਾ ਪ੍ਰੇਮ ਨੂੰ ਹੋ ਪੁਆਇੰਟ ਜੁੜਦਾ ਹੋਇਆ।
ਲੱਡੂ ਜਹਾਂਗੀਰ ਦੇਖ ਰਿਹਾ ਯੂਥ ਕਬੱਡੀ ਕਲੱਬ ਵਾਲਾ ਹੈ। ਗੱਲਾਂ ਹੁੰਦੀਆਂ ਕਹਿੰਦੇ ਯੂਥ ਦੀ ਹੈ, ਆ ਵੀ ਖੇਡਦਾ ਕਹਿੰਦੇ ਜਹਾਂਗੀਰ ਦੇ ਲੱਡੂ ਦੇ ਲਈ। ਬਲਵਾਨ ਸਿੰਘ ਦੀ ਕਬੱਡੀ ਹੈ। ਫਰੰਦੀਪੁਰੀਆ ਬਲਜੀਤ, ਉਹ ਸੈਦੋ ਵਾਲੇ ਜੱਟ ਨੇ ਵੀ ਲੋਕ ਦੀਵਾਨੇ ਹੈ। ਓਏ ਦਰਸ਼ਕੋ, ਜੇ ਸਵਾਦ ਆ ਤੇ ਲਲਕਾਰਾ ਮਾਰ ਦਿਓ।
ਜਲਾਲ ਜਦੋਂ ਪ੍ਰੀਤਕੋਟ ਦਾ ਸਿਰ ਕੱਢ ਜਾਫੀ ਹੈ। ਇਸ ਸਾਲ ਪਹਿਲੀ ਵਾਰ ਇੰਗਲੈਂਡ ਖੇਡ ਆਇਆ, ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਬਲਵਾਨ ਸਿੰਘ ਬਾਨੇ ਦੇ ਵਿੱਚ ਬੜੀ ਫੁਰਤੀ ਹੈ, ਬੜੀ ਚੁਸਤੀ ਹੈ। ਉਧਰ ਕਹਿੰਦੇ ਬੜੇ ਜੀ ਜਾਨ ਦੇ ਨਾਲ ਜੱਫੇ ਲਾਉਂਦਾ ਆਹ ਨੌਜਵਾਨ ਮੇਰੇ ਵੀਰੋ ਤੁਹਾਡੇ ਸਾਹਮਣੇ sharna daggo ਰਮਾਣੇ ਦਾ, sharna daggo ਰਮਾਣੇ ਦਾ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਚੱਲਦੀ ਹੋਈ, ਫੜਿਆ ਹੋਇਆ ਗੁੱਟ ਹੈ, ਲੱਗੀ ਹੋਈ ਕੈਂਚੀ ਹੈ, ਜ਼ੋਰ ਲੱਗਿਆ ਪਿਆ, ਮੁਕਾਬਲਾ ਸਖਤ ਹੈ। ਬੱਲੇ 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 ਹੋ ਗਈ ਮਿੱਤਰੋ। ਲਓ ਪੁਆਇੰਟ ਇਸ ਵੇਲੇ ਵੇਖਦਾ ਵੀ ਨੌਜਵਾਨ ਬਲਵਾਨ ਸਿੰਘ ਦੇ ਹਿੱਸੇ ਜਾ ਜੁੜਿਆ। ਪੁਆਇੰਟ ਬਲਵਾਨ ਸਿੰਘ ਬਾਨੇ ਦੇ ਹਿੱਸੇ ਜੁੜਦਾ ਹੋਇਆ। ਉਧਰ 500 ਰੁਪਇਆ।
1000 ਸੈਂਟਰ ਵੈਲੀ ਵੱਲੋਂ, 1000 ਅਮਨ ਦੇ ਲਈ ਸਾਡੇ ਗੋਪਾ ਬੈਸ ਹੋਣੀ, ਦੀਪੇ ਖਾਖ ਹੋਣੀ, ਗੋਲਡੀ ਸੋਤੇ ਹੋਣੀ। ਲਓ ਬਾਨਾ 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 bana dhaliwal Bet ਦਾ ਨਹੀਂ ਕਹਿੰਦੇ ਇਹ ਹੈ ਨਾਨਕ ਸ਼ਹਿਰੀ ਮੁੰਡੀਆਂ ਵਾਲਾ। ਲਓ ਬੱਲੇ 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 ਬੱਲੇ, ਬਾਨੇ ਦੇ ਲਈ ਕਹਿੰਦੇ 51,000 ਰੁਪਈਆ। ਬਾਨੇ ਦੀ ਆਹ ਰੇਟ ਤੇ 51,000 ਕਹਿੰਦੇ ਬਾਨੇ।
ਦੋਸਤੋ, ਤੁਸੀਂ ਬਾਨੇ ਦੀਆਂ 4 ਰੇਡਾਂ ਦੇਖ ਚੁੱਕੇ ਹੋ, ਇੱਕ ਰੇਡ ਅਜੇ ਵੀ ਬਾਕੀ ਹੈ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਸਾਡੀ ਇਸ ਵੀਡੀਓ ਦੇ ਨੀਚੇ ਆ ਰਹੇ ਥੰਬਸ ਅਪ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਦਿਓ। ਨਾਲ ਹੀ ਜੇਕਰ ਤੁਸੀਂ ਸਾਡੀ ਮੋਬਾਈਲ ਐਪ ਇੰਸਟਾਲ ਨਹੀਂ ਕੀਤੀ ਹੈ ਤਾਂ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਸਾਡੀ ਮੋਬਾਈਲ ਐਪ ਨੂੰ ਵੀ ਇੰਸਟਾਲ ਕਰ ਸਕਦੇ ਹੋ। ਇੰਜੋਏ ਕਰੋ ਬਾਨੇ ਦੀ ਇਹ ਲਾਸਟ ਰੇਡ।
ਕਬੱਡੀ ਖੇਡਦੇ ਆ ਰਣਜੀਤ ਢੰਡਾ ਉਹਨਾਂ ਦੀ ਟੀਮ ਦੇ ਲਈ ਖੇਡਿਆ, ਮਹਿੰਦਰ ਮੌੜ ਉਹਨਾਂ ਦੀ ਟੀਮ, ਕੁਲਵੀਰ ਉਹਨਾਂ ਦੀ ਟੀਮ ਦੇ ਲਈ ਖੇਡਦਾ, ਰੂਬੀ ਹਰਖਵਾਲੀਆ, ਇਕਬਾਲ ਜਿਹਨੂੰ ਆਖਦੀ ਦੁਨੀਆ। ਲਓ ਮੈਦਾਨ ਦੇ ਵਿੱਚ ਬਲਵਾਨ ਦੀ ਪਈ ਹੋਈ ਕਬੱਡੀ, ਸ਼ਾਹ ਖਡੂਰ ਸਾਹਿਬ ਦੀ ਆ। ਬੱਲੇ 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 ਬੱਲੇ। ਗੱਲ ਹੁਣ ਦੇਖਦੇ ਵੀ ਕੀ ਬਣੇਗੀ ਮੈਦਾਨ ਦੇ ਅੰਦਰ। ਆਖਰੀ ਟਾਈਮ ਤੱਕ ਬਿਹਾਰੀਪੁਰ ਦੇ ਕਿੰਦੂ ਵਾਂਗ, ਲਓ ਕਹਿੰਦੇ ਲੱਭੀ ਵਾਂਗ, ਮਸੀਹਾਂ ਦੇ ਕੁਲਜੀਤੇ ਵਾਂਗ ਕੋਸ਼ਿਸ਼ ਕਰਦਾ ਹੈ ਬਲਵਾਨ। ਵਾਹ ਮੇਰੀ ਸਾ ਕਮਾਲ ਹੁੰਦਾ ਹੈ। ਕਬੱਡੀ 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 ਕਬੱਡੀ, ਬੱਲੇ ਬੱਲੇ। ਇਹ ਹੈ ਪ੍ਰੀਤਮ ਸਿੰਘ ਧਾਲੀਵਾਲ ਵਾਲੇ ਦਾ ਪੁੱਤਰ ਮੈਦਾਨ ਦੇ ਵਿੱਚ ਜੋ ਹੈ ਬਲਵਾਨ ਸਿੰਘ। ਬਾਨੇ ਦੇ ਵਾਸਤੇ ਉਸਦੇ ਮਾਮਾ ਜੀ ਵੱਲੋਂ 100 ਰੁਪਏ ਦਾ ਮਾਨ ਸਨਮਾਨ ਹੈ।
ਕਬੱਡੀ ਪਾ ਰਿਹਾ ਕਿ ਪਿੰਡ ਹੈ ਜਨੇਤਪੁਰਾ, ਕੋਲ ਸੰਧਵਾਂ ਵੇਟ ਵੀ ਅਮਨਾ ਤਾਂ ਰੇਡਰ ਖਰੇ ਖਰੇ ਲੈਂਦਾ ਪਲ ਚ ਲਵੇਟ ਵੀ, ਅਮਨਾ ਤਾਂ ਰੇਡਰ ਖਰੇ ਖਰੇ ਲੈਂਦਾ ਪਲ ਚ ਲਵੇਟ ਵੀ।
ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਸੁੱਖਾ ਰੇਡਰ ਨੂੰ ਏਦਾਂ ਦਵੇ ਗੰਢਾਂ ਜਿੱਦਾਂ ਆਉਂਦੀਆਂ ਰਹੀਂਦੇ ਗੰਢਾਂ ਰੱਸਿਆਂ ਨੂੰ, ਖਰੀਆਂ ਖਰੀਆਂ ਰੇਡਾਂ ਰੋਕਦਾ, ਖੰਗ ਰੋਕਦੀ।